ਰਾਜਪੁਰੇ ਵਿਆਹੀ ਨਾਭੇ ਦੀ ਕੁੜੀ ਦਾ ਨੂੰਹ ਸੱਸ ਦਾ ਕਲੇਸ਼ ਇੰਨਾ ਵੱਧ ਗਿਆ ਕਿ ਇਹ ਵੱਧਦਾ ਵੱਧਦਾ ਅੱਜ ਇਸ ਹੱਦ ਤੱਕ ਪਹੁੰਚ ਚੁੱਕਿਆ ਹੈ ਕਿ ਸੋਸ਼ਲ ਮੀਡੀਆ ਤੇ ਹੀ ਲੋਕ ਇਹਨਾਂ ਨੂੰ ਸਲਾਹਾਂ ਦੇ ਰਹੇ ਨੇ ਕਿ ਇਸ ਰਿਸ਼ਤੇ ਨੂੰ ਤੋੜ ਦੇਣਾ ਚਾਹੀਦਾ ਹੈ, ਪਰ ਕੁਝ ਲੋਕ ਇਹ ਵੀ ਆਖ ਰਹੇ ਨੇ ਕਿ ਕਾਸ਼ ਇਹ ਦੋਵੇਂ ਮੁੰਡਾ ਕੁੜੀ ਵਾਪਸ ਮਿਲ ਜਾਣ। ਇਹਨਾਂ ਦੀਆਂ ਤਸਵੀਰਾਂ ਤੇ ਵੀਡੀਓ ਦੇਖ ਕੇ, ਇਹਨਾਂ ਦੇ ਵਿੱਚੋਂ ਝਲਕਦਾ ਹੋਇਆ ਪਿਆਰ ਦੇਖ ਕੇ ਉਹ ਇਹੀ ਆਖ ਰਹੇ ਨੇ ਕਿ ਕਾਸ਼ ਦੋਵੇਂ ਜਾਣੇ ਇੱਕ ਵਾਰ ਫਿਰ ਤੋਂ ਇਕੱਠੇ ਹੋ ਜਾਣ। ਰੋ ਰੋ ਕੇ ਵਿਛੜੇ ਸੀ ਇਹ ਦੋਵੇਂ ਜਾਣੇ, ਇਸ ਗੱਲ ਦਾ ਵਾਅਦਾ ਕਰਕੇ ਕਿ ਆਪਾਂ ਛੇਤੀ ਹੀ ਮਿਲਾਂਗੇ। ਵਿਦੇਸ਼ ਪਹੁੰਚ ਜਾਣਾ ਸੀ ਕੁੜੀ ਨੇ ਕੁਝ ਮਹੀਨਿਆਂ ਬਾਅਦ ਹੀ ਅਤੇ ਉੱਥੇ ਜਾ ਕੇ ਆਪਣੇ ਪਤੀ ਦੇ ਨਾਲ ਉਸਨੇ ਖੁਸ਼ੀ-ਖੁਸ਼ੀ ਰਹਿਣਾ ਸੀ। ਪਰ ਨਹੀਂ ਪਤਾ ਸੀ ਕਿ ਇਸ ਤੋਂ ਪਹਿਲਾਂ ਹੀ ਜਦੋਂ ਘਰ ਦੇ ਵਿੱਚੋਂ ਪਤੀ ਨੇ ਬਾਹਰ ਚਲੇ ਜਾਣਾ ਤਾਂ ਉਹ ਕੁਝ ਵਾਪਰਨਾ ਜੋ ਕਿਸੇ ਤੋਂ ਵੀ ਕਦੇ ਸਹਿਣ ਨਹੀਂ ਹੋਵੇਗਾ। ਤਾਂ ਖੈਰ, ਇਸ ਪੂਰੀ ਘਟਨਾ ਦੇ ਵਿਚਾਲੇ ਮੁੰਡਾ ਭਾਵੇਂ ਸਾਹਮਣੇ ਨਹੀਂ ਆਇਆ, ਜਿਸ ਦਾ ਨਾਮ ਅਰਸ਼ ਹੈ, ਗੁਰਕੌਰ ਦਾ ਪਤੀ ਹੈ ਉਹ, ਪਰ ਉਸ ਨੂੰ ਇਹ ਚੰਗੀ ਤਰ੍ਹਾਂ ਪਤਾ ਹੈ ਕਿ ਉਸਦੇ ਮਾਂ-ਪਿਓ, ਉਸਦੇ ਮਾਮਾ ਅਤੇ ਉਸਦੀ ਪਤਨੀ ਕਿਹੋ ਜਿਹੇ ਕਿਰਦਾਰ ਦੇ ਲੋਕ ਨੇ। ਉਹ ਚੰਗੀ ਤਰ੍ਹਾਂ ਜਾਣਦਾ ਹੈ ਕਿ ਕੌਣ ਕਿਹੜੀ ਗਲਤੀ ਅਤੇ ਕਿਹੜੀ ਗੱਲਬਾਤ ਕਰ ਸਕਦਾ ਹੈ, ਕਿਹੜੀ ਗੱਲ ਨਹੀਂ ਕਰ ਸਕਦਾ। ਇਸ ਦੇ ਵਿਚਾਲੇ ਹੁਣ ਜੇਕਰ ਇਹ ਫੈਸਲੇ ਲਏ ਜਾ ਰਹੇ ਨੇ ਕਿ ਮੁੰਡੇ ਦਾ ਕਿਤੇ ਹੋਰ ਰਿਲੇਸ਼ਨ ਹੈ, ਕਿਤੇ ਹੋਰ ਉਸਨੇ ਵਿਆਹ ਕਰਵਾਉਣਾ ਤੇ ਕੁੜੀ ਵੀ ਕਿਸੇ ਹੋਰ ਨੂੰ ਪਿਆਰ ਕਰਨ ਲੱਗ ਪਈ ਹੈ, ਕਿਉਂਕਿ ਕੋਈ ਹੋਰ ਮੁੰਡਾ ਉਸਨੂੰ ਅਰਸ਼ ਨਾਲੋਂ ਵੱਧ ਪਿਆਰ ਕਰਨ ਵਾਲਾ ਮਿਲ ਗਿਆ, ਤਾਂ ਇਸ ਦੇ ਵਿਚਾਲੇ ਇਹ ਰਿਸ਼ਤਾ ਜੋੜਨ ਦੀਆਂ ਗੱਲਾਂ ਮਹਿਜ਼ ਇੱਕ ਮਜ਼ਾਕ ਜਾਪਦੀਆਂ ਨੇ। ਤਾਂ ਖੈਰ, ਇਸ ਪੂਰੀ ਘਟਨਾ ਨੂੰ ਲੈ ਕੇ ਇੱਕ ਸਭ ਤੋਂ ਵੱਡੀ ਗੱਲ ਜਿਹੜੀ ਸਾਹਮਣੇ ਆ ਰਹੀ ਸੀ, ਸੱਸ ਦੇ ਵੱਲੋਂ ਆਪਣੀ ਨੂੰਹ ਦੇ ਉੱਪਰ ਲਗਾਏ ਹੋਏ ਉਹ ਇਲਜ਼ਾਮ ਕਿ ਇਹ ਨਸ਼ਾ ਕਰਦੀ ਹੈ, ਨਸ਼ਾ ਕਰਕੇ ਘਰ ਆਉਂਦੀ ਹੈ, ਸ਼ਰਾਬਾਂ ਪੀਂਦੀ ਹੈ ਅਤੇ ਇਸ ਦੇ ਪਰਸ ਦੇ ਵਿੱਚੋਂ ਗੋਲੀਆਂ ਵੀ ਮਿਲੀਆਂ ਸੀ। ਇਹਨਾਂ ਸਾਰੀਆਂ ਗੱਲਾਂ ਨੂੰ ਗੁਰਕੌਰ ਦੇ ਵੱਲੋਂ ਝੁਠਲਾ ਦਿੱਤਾ ਗਿਆ ਸੀ। ਸੋਸ਼ਲ ਮੀਡੀਆ ਤੇ ਹੀ ਸਾਹਮਣੇ ਆ ਕੇ ਉਸਨੇ ਦੱਸਿਆ ਸੀ ਕਿ ਮੈਂ ਨਸ਼ਾ ਨਹੀਂ ਕਰਦੀ ਅਤੇ ਇਸ ਗੱਲ ਨੂੰ ਪ੍ਰੂਵ ਕਰਨ ਦੇ ਲਈ ਉਸਦੇ ਭਰਾ ਦੇ ਵੱਲੋਂ ਵੀ ਅਤੇ ਗੁਰਕੌਰ ਦੇ ਵੱਲੋਂ ਵੀ ਇੱਕ ਵੀਡੀਓ ਸਾਂਝੀ ਕੀਤੀ ਗਈ ਸੀ ਕਿ ਅਸੀਂ ਛੇਤੀ ਹੀ ਡੋਪ ਟੈਸਟ ਕਰਵਾਵਾਂਗੇ, ਜਿਸ ਦੇ ਵਿੱਚ ਇਹ ਸਾਫ਼ ਹੋ ਜਾਣਾ ਹੈ ਕਿ ਮੈਂ ਨਸ਼ਾ ਨਹੀਂ ਕਰਦੀ। ਹੁਣ ਉਸਦੇ ਡੋਪ ਟੈਸਟ ਦੀ ਰਿਪੋਰਟ ਆ ਚੁੱਕੀ ਹੈ, ਜਿਸ ਦੇ ਵਿੱਚੋਂ ਇਹੀ ਪਤਾ ਲੱਗਦਾ ਹੈ ਕਿ ਉਹ ਨਸ਼ਾ ਨਹੀਂ ਕਰਦੀ। ਨਾਭਾ ਤੋਂ ਸਿਵਲ ਹਸਪੀਟਲ ਤੋਂ ਇਹ ਕਰਵਾਇਆ ਗਿਆ ਟੈਸਟ। ਤੁਸੀਂ ਦੇਖ ਸਕਦੇ ਹੋ ਕਿ ਸਿਵਲ ਹਸਪੀਟਲ ਨਾਭਾ, ਨਾਮ ਗੁਰਪ੍ਰੀਤ ਕੌਰ ਅਤੇ ਬਕਾਇਦਾ ਇਸ ਦੇ ਉੱਪਰ ਡੇਟ ਵੀ ਲਿਖੀ ਹੋਈ ਹੈ। 18/11 ਨੂੰ ਇਹ ਟੈਸਟ ਕਰਵਾਇਆ ਗਿਆ, ਜੋ ਕਿ ਨੈਗੇਟਿਵ ਆਇਆ ਹੈ, ਯਾਨੀ ਕਿ ਉਸ ਦਾ ਡੋਪ ਟੈਸਟ ਨੈਗੇਟਿਵ ਆਇਆ ਹੈ, ਉਹ ਨਸ਼ਾ ਨਹੀਂ ਕਰਦੀ। ਇਸ ਦੀ ਰਿਪੋਰਟ ਖੁਦ ਗੁਰਪ੍ਰੀਤ ਦੇ ਵੱਲੋਂ ਸਾਂਝੀ ਕੀਤੀ ਗਈ ਅਤੇ ਨਾਲ ਹੀ ਉਹ ਹੁਣ ਲੋਕਾਂ ਨੂੰ ਇੱਕ ਅਪੀਲ ਕਰ ਰਹੀ ਹੈ ਕਿ ਜਿਹੜੇ ਲੋਕ ਉਸ 'ਤੇ ਇਹ ਇਲਜ਼ਾਮ ਲਗਾ ਰਹੇ ਸੀ ਕਿ ਉਹ ਨਸ਼ਾ ਕਰਦੀ ਹੈ, ਉਹ ਉਸ ਦਾ ਖਹਿੜਾ ਛੱਡ ਦੇਣ, ਇਸ ਗੱਲ ਨੂੰ ਲੈ ਕੇ ਉਸ ਨੂੰ ਬਦਨਾਮ ਨਾ ਕੀਤਾ ਜਾਵੇ।
ਕਿਉਂਕਿ ਉਸਨੇ ਪਹਿਲਾਂ ਵੀ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਜਿਹੜੀਆਂ ਕੁੜੀਆਂ ਜਾਂ ਫਿਰ ਕੋਈ ਵੀ ਵਿਅਕਤੀ ਨਸ਼ਾ ਕਰਦਾ, ਉਸਦੇ ਰੰਗ ਰੂਪ ਤੋਂ ਹੀ ਪਤਾ ਲੱਗ ਜਾਂਦਾ ਹੈ ਅਤੇ ਇਹ ਕੁੜੀ ਬਿਲਕੁਲ ਚੰਗੀ ਭਲੀ ਹੈ ਜੋ ਕਿ ਨਸ਼ਾ ਨਹੀਂ ਕਰਦੀ। ਡੋਪ ਟੈਸਟ ਦੀ ਰਿਪੋਰਟ ਲੋਕਾਂ ਦੇ ਸਾਹਮਣੇ ਜਨਤਕ ਕਰਨ ਤੋਂ ਬਾਅਦ ਉਸ ਦੇ ਵੱਲੋਂ ਇਹ ਗੱਲ ਹੋਰ ਵੀ ਜ਼ੋਰ ਦੇ ਨਾਲ ਆਖੀ ਜਾ ਰਹੀ ਹੈ ਕਿ ਮੈਂ ਨਸ਼ਾ ਨਹੀਂ ਕਰਦੀ। ਸਹੁਰਿਆਂ ਦੇ ਵੱਲੋਂ ਲੱਗੇ ਹੋਏ ਵੱਡੇ ਅਤੇ ਗੰਭੀਰ ਇਲਜ਼ਾਮਾਂ ਦਾ ਜਵਾਬ ਉਸ ਦੇ ਵੱਲੋਂ ਇਸ ਰਿਪੋਰਟ ਦੇ ਆਧਾਰ ਤੇ ਦਿੱਤਾ ਗਿਆ ਹੈ। ਹਾਲਾਂਕਿ ਸਮੇਂ-ਸਮੇਂ ਤੇ ਗੁਰਕੌਰ ਦੇ ਵੱਲੋਂ ਆਪਣੇ ਤੇ ਲੱਗੇ ਹਰ ਇਲਜ਼ਾਮ ਦਾ ਜਵਾਬ ਸੋਸ਼ਲ ਮੀਡੀਆ ਤੇ ਆ ਕੇ ਦਿੱਤਾ ਜਾਂਦਾ ਰਿਹਾ ਹੈ ਅਤੇ ਨਾਲ ਹੀ ਉਹ ਕੁਝ ਸਵਾਲ ਵੀ ਖੜ੍ਹੇ ਕਰਦੀ ਹੈ, ਜੋ ਆਪਣੇ ਸਹੁਰੇ ਪਰਿਵਾਰ ਨੂੰ ਪੁੱਛਦੀ ਹੈ ਕਿ ਕੀ ਉਹਨਾਂ ਨੂੰ ਇਹਨਾਂ ਸਾਰੀਆਂ ਗੱਲਾਂ ਦੇ ਬਾਰੇ ਪਹਿਲਾਂ ਨਹੀਂ ਪਤਾ ਸੀ, ਜਿਨ੍ਹਾਂ ਨੂੰ ਲੈ ਕੇ ਉਹ ਹੁਣ ਉਸ ਨੂੰ ਬਦਨਾਮ ਕਰ ਰਹੇ ਨੇ। ਪਰ ਕੁਝ ਗੱਲਾਂ ਉਸ ਦੇ ਵੱਲੋਂ ਕਦੇ ਕੀਤੀਆਂ ਹੀ ਨਹੀਂ ਗਈਆਂ। ਜਾਣ ਬੁੱਝ ਕੇ ਉਸ ਨੂੰ ਬਦਨਾਮ ਕਰਨ ਦੀਆਂ ਗੱਲਾਂ ਸਹੁਰੇ ਪਰਿਵਾਰ ਤੇ ਇਲਜ਼ਾਮ ਲੱਗ ਰਹੇ ਨੇ ਇਹ ਗੁਰਕੌਰ ਦੇ ਵੱਲੋਂ। ਪਰ ਦੂਸਰੇ ਪਾਸੇ ਹੁਣ ਸਹੁਰਿਆਂ ਦੇ ਵੱਲੋਂ ਕੀਤੀਆਂ ਹੋਈਆਂ ਪੁਰਾਣੀਆਂ ਇੰਟਰਵਿਊਜ਼ ਦੇ ਆਧਾਰ ਤੇ ਹੀ ਕਿਹਾ ਜਾ ਰਿਹਾ ਹੈ ਕਿ ਸਾਨੂੰ ਅਤੇ ਸਾਡੇ ਨਾਲ ਜੁੜਨ ਵਾਲੇ ਲੋਕਾਂ ਨੂੰ ਬੁਰਾ ਭਲਾ ਕਿਹਾ ਜਾ ਰਿਹਾ ਹੈ, ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਗੁਰਕੌਰ ਅਤੇ ਉਸਦੇ ਪਰਿਵਾਰ ਦੇ ਵੱਲੋਂ। ਇਸ ਨੂੰ ਲੈ ਕੇ ਇੱਕ ਵੀਡੀਓ ਜੋ ਕਿ ਅਰਸ਼ ਨਾਮ ਦੇ ਹੀ ਇੱਕ ਸੋਸ਼ਲ ਮੀਡੀਆ ਅਕਾਊਂਟ ਤੇ ਖੂਬ ਜ਼ਿਆਦਾ ਵਾਇਰਲ ਹੋ ਰਹੀ ਹੈ, ਲੋਕਾਂ ਦੇ ਵੱਲੋਂ ਇਸ ਤੇ ਵੱਧ ਚੜ੍ਹ ਕੇ ਕਮੈਂਟ ਕੀਤੇ ਜਾ ਰਹੇ ਨੇ। ਇਸ ਦੇ ਵਿੱਚ ਹੀ ਇੱਕ ਮੁੰਡਾ ਸਾਹਮਣੇ ਆ ਕੇ ਆਖ ਰਿਹਾ ਹੈ ਕਿ ਕਿੰਜ ਗੁਰਕੌਰ ਦਾ ਪਰਿਵਾਰ ਕਿਸੇ ਹੋਰ ਨੂੰ ਧਮਕੀਆਂ ਦੇ ਰਿਹਾ ਹੈ। ਇਹ ਇੰਟਰਵਿਊ ਦੇ ਚਲਦੇ ਹੀ ਸਭ ਕੁਝ ਹੋਇਆ। ਇੱਕ ਇੰਟਰਵਿਊ ਦੇ ਆਧਾਰ ਤੇ ਹੀ ਕੀਤੀਆਂ ਗਈਆਂ ਗੱਲਾਂ ਤੋਂ ਬਾਅਦ ਇਹ ਹੋਰ ਵੀ ਜ਼ਿਆਦਾ ਗੱਲ ਵੱਧਦੀ ਜਾ ਰਹੀ ਹੈ। ਉਹ ਕੀ ਆਖ ਰਹੇ ਨੇ, ਉਹ ਤੁਹਾਨੂੰ ਸੁਣਾ ਦਿੰਦੇ ਹਾਂ, ਪਰ ਨਾਲ ਹੀ ਲੋਕ ਇੱਥੇ ਕੀ ਕਹਿਣਾ ਚਾਹੁੰਦੇ ਨੇ, ਇਹਨਾਂ ਨੂੰ ਕੀ ਸਲਾਹਾਂ ਦੇ ਰਹੇ ਨੇ, ਉਹ ਕਮੈਂਟਾਂ ਦੇ ਵਿੱਚ ਉਹ ਜ਼ਰੂਰ ਪੜ੍ਹ ਰਹੇ ਹੋਣੇ ਨੇ। ਪਰ ਕੁਝ ਸੂਝਵਾਨ ਲੋਕ ਸਹੀ ਤਰੀਕੇ ਦੇ ਨਾਲ ਬਿਨਾਂ ਭੱਦੀ ਸ਼ਬਦਾਵਲੀ ਨੂੰ ਵਰਤੇ ਇਹਨਾਂ ਨੂੰ ਜਿਹੜੀ ਸਲਾਹ ਦੇ ਰਹੇ ਨੇ, ਉਹ ਅਸੀਂ ਵੀ ਪੜ੍ਹੀ ਅਤੇ ਲੋਕਾਂ ਦੇ ਨਾਲ ਸਾਂਝੀ ਵੀ ਕਰਨ ਜਾ ਰਹੇ ਹਾਂ। ਪਰ ਉਸ ਤੋਂ ਪਹਿਲਾਂ ਸੁਣਦੇ ਹਾਂ ਕਿ ਇਹ ਨਵਾਂ ਮਾਮਲਾ ਜਿਹੜਾ ਗੁਰਕੌਰ ਦੇ ਨਾਲ ਬਹਿਸ ਬਸਾਈ ਦਾ, ਇਹ ਕੀ ਝਗੜਾ ਹੈ, ਜਾਣਦੇ ਹਾਂ।
ਤੁਹਾਡਾ ਨਿੱਜੀ ਮਾਮਲਾ ਰਹਿ ਨਹੀਂ ਗਿਆ। ਤੁਸੀਂ ਖੁਦ, ਮੈਂ ਗੁਰਕੌਰ ਸਭ ਨਾਲੋਂ ਪਹਿਲਾਂ ਮੇਰੇ ਕੋਲ ਆਈ ਸੀ, ਠੀਕ ਆ? ਇਹਨੂੰ ਮੈਂ ਖੁਦ ਕਿਹਾ ਸੀ, ਮੈਂ ਕਿਹਾ ਭੈਣੇ ਪੇਜਾਂ ਦੇ ਚੱਕਰ 'ਚ ਨਾ ਪਈਂ, ਬਟ ਉਹਨੂੰ ਫੇਮ ਚਾਹੀਦਾ। ਹਾਂ ਬਈ ਉਸਤਾਦ ਵੀ ਲਾਈਕ ਵਾਲਿਆਂ ਤੋਂ ਇਹ ਦੇਖ ਲਿਓ, ਥਾਣੇਦਾਰ ਪੇਜ ਤੇ ਆਹ ਦੇਖ ਲਿਓ। ਤੁਸੀਂ ਖੁਦ ਇਹ ਮਾਮਲਾ ਪਬਲਿਕ ਕੀਤਾ, ਸੋਸ਼ਲ ਕੀਤਾ। ਜੇ ਤੁਸੀਂ ਘਰ ਬਹਿ ਕੇ ਨਿਬੇੜਨੀ ਹੁੰਦੀ ਤਾਂ ਬਹੁਤ ਪਹਿਲਾਂ ਨਿਬੇੜ ਲੈਣੀ ਸੀ, ਹਨਾ? ਤੁਸੀਂ ਮੁੰਡੇ ਨਾਲ ਧੱਕਾ ਕਰ ਰਹੇ ਹੋ, ਅਸੀਂ ਮੁੰਡੇ ਦੇ ਹੱਕ 'ਚ ਖੜੇ ਆ, ਠੀਕ ਆ?
ਕੁਝ ਲੋਕ ਕਮੈਂਟ ਕਰ ਰਹੇ ਨੇ, ਜਿਸ ਦੇ ਵਿੱਚੋਂ ਹਰਵਿੰਦਰ ਕੌਰ ਲਿਖਦੇ ਨੇ ਕਿ ਪੁੱਤ, ਤੇਰੀ ਦਲੇਰੀ ਨੂੰ ਸਲਾਮ ਹੈ, ਪਰ ਮੈਂ ਦੱਸਣਾ ਚਾਹੁੰਦੀ ਹਾਂ ਕਿ ਇਹ ਸਾਰਾ ਕੁਝ ਤੇਰੇ ਪਤੀ ਦੇ ਕਹਿਣ ਤੇ ਹੀ ਹੋਇਆ ਲੱਗਦਾ ਹੈ। ਜੇਕਰ ਮੁੰਡਾ ਸਹੀ ਹੈ, ਕੋਈ ਸੱਸ ਸਹੁਰਾ ਮਾਮਾ ਕੁਝ ਨਹੀਂ ਕਹਿ ਸਕਦਾ। ਇਹਨਾਂ ਸਾਰਿਆਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਮੋਨਿਕਾ ਲਿਖਦੇ ਨੇ ਕਿ ਗਲਤੀ ਦੋਹਾਂ ਦੀ ਰਹਿੰਦੀ ਹੈ।
ਕੋਈ ਇੱਕ ਗਲਤ ਨਹੀਂ ਹੋ ਸਕਦਾ। ਸਹੁਰਾ ਪਰਿਵਾਰ, ਸੱਸ, ਇਹਨਾਂ ਦੀ ਵੀ ਬਰਾਬਰ ਦੀ ਗਲਤੀ ਹੈ। ਕਈ ਨਣਦਾਂ ਤਾਂ ਰੱਬ ਨੇ ਬਣਾਈਆਂ ਹੀ ਘਰ ਦੇ ਵਿੱਚ ਕਲੇਸ਼ ਕਰਨ ਨੂੰ ਹੁੰਦੀਆਂ ਨੇ। ਇੱਕ ਹੋਰ ਕੁੜੀ ਜਿਸਨੇ ਕਿ ਆਪਣਾ ਐਕਸਪੀਰੀਅੰਸ ਸਾਂਝਾ ਕੀਤਾ, ਗੁਰਪ੍ਰੀਤ ਗਿੱਲ ਦੇ ਵੱਲੋਂ ਲਿਖਿਆ ਗਿਆ ਕਿ ਮੇਰੀ ਸ਼ਾਦੀ ਬੇਟਾ 4.75 ਸਾਲ ਦੀ ਇੰਗਲੈਂਡ ਦੇ ਵਿੱਚ ਹੋਈ ਤੇ ਅੱਜ 26 ਸਾਲ ਹੋ ਗਏ, ਪਰ ਮੇਰੇ ਵਿਆਹ ਨੂੰ ਤੇ ਮੇਰੀ ਸੱਸ ਨੇ ਮੇਰੀ ਉਮਰ ਦਾ ਝੂਠ ਖੋਲ੍ਹਿਆ ਮੇਰੇ ਘਰ ਵਾਲੇ ਨੂੰ ਅਤੇ ਸ਼ਾਦੀ ਦੇ ਅਗਲੇ ਦਿਨ ਹੀ ਉਸਨੂੰ ਪਤਾ ਲੱਗ ਗਿਆ। ਉਹ ਚੀਜ਼ ਵੀ ਮੈਨੂੰ 12 ਸਾਲ ਸਫ਼ਰ ਕਰਨੀ ਪਈ। ਨਿੱਤ ਸੱਸ ਨਨਾਣਾਂ ਦੀਆਂ ਗੱਲਾਂ ਤੇ ਨਾ ਕੋਈ ਘਰ ਵਾਲੇ ਦਾ ਸਾਥ ਤੇ ਉੱਤੋਂ ਬੇਗਾਨਾ ਮੁਲਕ ਜਿੱਥੇ ਕੋਈ ਮੇਰਾ ਆਪਦਾ ਵੀ ਨਹੀਂ ਸੀ। ਵਾਹਿਗੁਰੂ ਦੇ ਲੜ ਲੱਗੀ ਰਹੀ ਅਤੇ ਆਸ ਨਹੀਂ ਛੱਡੀ। ਕੁੱਟ ਵੀ ਖਾਧੀ ਸੱਸ ਅਤੇ ਘਰ ਵਾਲੇ ਤੋਂ ਤੇ ਸਭ ਕੁਝ ਸਹਿਣ ਕੀਤਾ ਕਿ ਮੇਰੀ ਮਾਂ ਨੇ ਕਿਹਾ ਕਿ ਪੁੱਤ ਉਹੀ ਤੇਰਾ ਅਸਲੀ ਘਰ ਹੈ ਤੇ ਲਾਵਾਂ ਤੋਂ ਬਾਅਦ ਤੇਰੀ ਅਰਥੀ ਵੀ ਉਸ ਘਰ ਦੇ ਵਿੱਚੋਂ ਹੀ ਨਿਕਲੇ। ਮੇਰੇ ਘਰ ਦੇ ਬਹੁਤ ਖੁਸ਼ ਸਨ ਕਿ ਸਾਡੀ ਕੁੜੀ ਇੰਗਲੈਂਡ ਚਲੀ ਗਈ ਅਤੇ ਵਧੀਆ ਜ਼ਿੰਦਗੀ ਕੱਟ ਰਹੀ ਹੈ। ਜਸਕਰਨ ਨੇ ਲਿਖਿਆ ਕਿ ਇੱਕ ਬਾਪ ਦੀ ਲਾਡਾਂ ਨਾਲ ਪਾਲੀ ਗੁਲਾਬ ਦੀ ਧੀ ਰੋਲ ਕੇ ਰੱਖ ਦਿੱਤੀ। ਰੱਬਾ ਧੀਆਂ ਨੂੰ ਮਾੜੇ ਸਹੁਰੇ ਨਾ ਟੱਕਰਨ, ਵਾਹਿਗੁਰੂ ਧੀ ਤੇ ਮਿਹਰ ਭਰਿਆ ਹੱਥ ਰੱਖਣ। ਅਗਲੇ ਕਮੈਂਟ ਦੇ ਵਿੱਚ ਇਹ ਲਿਖਿਆ ਗਿਆ ਕਿ ਘਰ ਉਹੀ ਵਸ ਸਕਦਾ ਹੈ ਜਿਸ ਦੇ ਕੋਲ ਚੰਗੇ ਸੰਸਕਾਰ ਹੋਣ। ਇਹੋ ਜਿਹੀਆਂ ਕੈਮਰੇ ਤੇ ਇਹ ਬੋਲਦੀਆਂ ਨੇ, ਘਰ ਵਿੱਚ ਕੀ ਕਰਦੀਆਂ ਹੋਣਗੀਆਂ ਜਿਨ੍ਹਾਂ ਨੇ ਬਾਹਰ ਮੁੰਡਿਆਂ ਦੇ ਨਾਲ ਹੋਟਲਾਂ ਤੇ ਰਹਿਣਾ, ਜਿਸਮ ਦੀ ਨੁਮਾਇਸ਼ ਕਰਨੀ ਹੋਵੇ, ਉਹ ਸਭ ਸਹੀ ਨਹੀਂ ਹੁੰਦੀਆਂ ਕੁੜੀਆਂ। ਆਪਣੇ ਵਿਚਾਰ ਕਿਸੇ ਹੋਰ ਦੇ ਵੱਲੋਂ ਸਾਂਝੇ ਕੀਤੇ ਗਏ ਨੇ। ਸੁਖਜਿੰਦਰ ਸਿੰਘ ਲਿਖਦੇ ਨੇ ਕਿ ਉਸ ਕੁੜੀ ਨੇ ਵਿਆਹ ਕਰਾਉਣ ਦੇ ਬਹਾਨੇ ਮਾਪਿਆਂ ਤੋਂ ਥਾਰ ਲਈ ਅਤੇ ਉਹ ਥਾਰ ਤੇ ਉਸਨੇ ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਵੀਡੀਓ ਬਣਾਉਣ ਖਾਤਰ ਸਾਰਾ ਕੁਝ ਕੀਤਾ। ਤਾਂ ਲੋਕਾਂ ਦੀ ਆਪਣੀ ਆਪਣੀ ਰਾਏ ਹੈ, ਉਹ ਆਪਣੇ ਆਪਣੇ ਵਿਚਾਰ ਇੱਥੇ ਸਾਂਝੇ ਕਰ ਰਹੇ ਨੇ। ਦੋਹਾਂ ਪੱਖਾਂ ਨੂੰ ਸੁਣਨ ਤੋਂ ਬਾਅਦ ਜਿਹੜੀ ਗੱਲ ਉਹਨਾਂ ਨੂੰ ਸਹੀ ਲੱਗ ਰਹੀ ਹੈ ਉਹ ਲਿਖ ਰਹੇ ਨੇ, ਪਰ ਇੱਕ ਤੋਹਮਤਾਂ ਲਾਣੀਆਂ, ਇਲਜ਼ਾਮ ਲਗਾਉਣੇ, ਕਿਸੇ ਨੂੰ ਬਦਨਾਮ ਕਰਨਾ ਕਿ ਇਹ ਕੁੜੀ ਨਸ਼ਾ ਕਰਦੀ ਹੈ, ਉਸਨੇ ਇਸ ਗੱਲ ਨੂੰ ਪ੍ਰੂਵ ਕਰ ਦਿੱਤਾ ਰਿਪੋਰਟ ਦੇ ਆਧਾਰ 'ਤੇ ਕਿ ਉਹ ਨਸ਼ਾ ਨਹੀਂ ਕਰਦੀ। ਪਰ ਦੂਸਰੇ ਪਾਸੇ ਸਹੁਰੇ ਘਰ ਦੇ ਵਿੱਚ ਕੀਤੀਆਂ ਗਈਆਂ ਉਸਦੇ ਵੱਲੋਂ ਕੁਝ ਗੱਲਾਂ ਅਤੇ ਹਰਕਤਾਂ ਜੋ ਕਿ ਸੱਸ ਦੇ ਵੱਲੋਂ ਦੱਸੀਆਂ ਗਈਆਂ, ਉਹਨਾਂ ਨੂੰ ਵੀ ਨਜ਼ਰਅੰਦਾਜ਼ ਨਹੀਂ ਕਰ ਸਕਦਾ। ਇਸੇ ਗੱਲ ਦਾ ਹੀ ਇਹ ਸਿੱਟਾ ਨਿਕਲਿਆ ਕਿ ਦੋਹਾਂ ਦੇ ਵਿਆਹ ਨੂੰ ਹਲੇ 1 ਸਾਲ ਦਾ ਵੀ ਸਮਾਂ ਨਹੀਂ ਹੋਇਆ ਕਿ ਅੱਜ ਇਹ ਜੋੜੀ ਵੱਖ-ਵੱਖ ਹੋ ਰਹੀ ਹੈ। ਦੇਖਣ ਦੇ ਵਿੱਚ ਦੋਵੇਂ ਚੰਗੇ ਭਲੇ ਸੋਹਣੇ ਪਰਿਵਾਰ ਦੇ ਅਤੇ ਜੋੜੀ ਜੱਚ ਵੀ ਗਈ ਸੀ। ਇਕੱਠੇ ਰਹਿਣ ਦੀਆਂ ਕਸਮਾਂ ਖਾਧੀਆਂ, ਆਪਣਾ ਭਵਿੱਖ ਉਹ ਇਕੱਠੇ ਸੋਚਣ ਲੱਗ ਪਏ ਸੀ। ਵਿਆਹ ਕੀਤਾ ਗਿਆ, ਇਕੱਠੇ ਰਹੇ ਅਤੇ ਬਾਅਦ ਦੇ ਵਿੱਚ ਹੁਣ ਭਵਿੱਖ ਸਵਾਰਨ ਦਾ ਸਮਾਂ ਸੀ, ਪਰ ਉਸ ਤੋਂ ਪਹਿਲਾਂ ਹੀ ਇਹ ਸਭ ਕੁਝ ਬਰਬਾਦ ਹੋ ਗਿਆ ਅਤੇ ਇਸ ਦੇ ਪਿੱਛੇ ਦਾ ਕਾਰਨ ਇਹ ਨੂੰਹ ਸੱਸ ਦੀ ਲੜਾਈ ਹੈ।
ਸੀਗਾ। ਕਹਿੰਦੇ ਜਦੋਂ ਕੋਈ ਕਿਸੇ ਨੂੰ ਡੀਮੋਟੀਵੇਟ ਬਹੁਤ ਜ਼ਿਆਦਾ ਕੀਤਾ ਜਾਵੇ, ਜਦੋਂ ਬੰਦਾ ਸੋਚੇ ਕਿ ਨਹੀਂ ਯਾਰ ਖਤਮ ਹੋ ਜਾਓ ਤੁਸੀਂ, ਤੁਹਾਡਾ ਮਨ ਨਹੀਂ ਕਰਦਾ ਹਨਾ ਜੀਣ ਨੂੰ, ਜਿਵੇਂ ਮੇਰੇ ਨਾਲ ਹੋਇਆ, ਪਰ ਨਿਕਲਦਾ ਨਾ ਉਦੋਂ ਉਹਦਾ ਅਸਲੀ ਜੀਣਾ ਸ਼ੁਰੂ ਹੁੰਦਾ।
ਵੀ ਲੋਕਾਂ ਨੇ ਤੈਨੂੰ ਬਹੁਤ ਭੰਡਿਆ ਹਨਾ, ਪਰ ਤੂੰ ਆਪਣੇ ਇਨਸਾਫ ਲਈ ਲੜ, ਜਿੰਨਾ ਤੇਰੇ ਤੋਂ ਲੜਿਆ ਜਾਂਦਾ ਲੜ। ਜਿਵੇਂ ਮੇਰੇ ਨਾਲ ਹੋਇਆ, ਮੈਨੂੰ ਚਲੋ ਜੀ ਬਹੁਤ ਜ਼ਿਆਦਾ ਕਿਹਾ ਗਿਆ ਕੁੜੀ ਨਸ਼ੇ ਕਰਦੀ ਹੈ। ਮੈਂ ਤਾਂ ਚਲੋ ਡੋਪ ਟੈਸਟ ਵੀ ਕਰਵਾ ਲਿੱਤੇ ਨੇ। ਜਿਹੜੀਆਂ ਕੁੜੀਆਂ ਨਸ਼ੇ ਕਰਦੀਆਂ ਨੇ, ਉਹਨਾਂ ਦੇ ਰੰਗ ਰੂਪ ਤੋਂ ਵੀ ਪਤਾ ਚੱਲ ਜਾਂਦਾ, ਜਿਹੜੀਆਂ ਕੁੜੀਆਂ ਨਹੀਂ ਨਸ਼ੇ ਕਰਦੀ, ਉਹਨਾਂ ਦੇ ਵੀ ਰੰਗ ਰੂਪ ਤੋਂ ਪਤਾ ਚੱਲ ਜਾਂਦਾ। ਇੱਕ ਮੈਂ ਗੱਲ ਹੋਰ ਕਹਿਣੀ ਹੈ ਕਿ ਜੇ ਕੁੜੀਆਂ ਪੜ੍ਹੀਆਂ ਲਿਖੀਆਂ ਨੇ, ਇੰਗਲਿਸ਼ ਬੋਲਦੀਆਂ ਨੇ, ਤਾਂ ਸਮਝਦੇ ਨੇ ਕਿ ਕੁੜੀ ਗਲਤ ਆ, ਗਲਤ ਆ ਕੁੜੀ। ਅੱਜ ਦੇ ਟਾਈਮ ਵਿੱਚ ਹਰ ਕੋਈ ਬੱਚਾ ਪੜ੍ਹਿਆ ਲਿਖਿਆ ਆ, ਹਨਾ, ਈਵਨ ਆਪਣੇ ਪੈਰਾਂ ਤੇ ਵੀ ਸਟੈਂਡ ਕਰਦਾ ਆ। ਤੇ ਮੈਂ ਇੱਕ ਗੱਲ ਹੋਰ ਕਹਿਣੀ ਹੈ ਟੈਟੂ ਵਾਲਿਆਂ ਨੂੰ ਸਪੈਸ਼ਲ ਵੀ, ਤੁਸੀਂ ਆਪਣੀ ਦੁਕਾਨਦਾਰੀ ਬੰਦ ਕਰ ਲਓ, ਟੈਟੂ ਵਾਲੇ ਬੰਦੇ ਨੂੰ ਗਲਤ ਹੀ ਸਮਝਿਆ। ਮੈਂ ਗੱਲ ਕਹਿਣੀ ਸੀ ਕਿ ਟੈਟੂ ਵਾਲਿਆਂ ਨੂੰ ਕਿ ਤੁਸੀਂ ਹਨਾ ਆਪਣੀ ਦੁਕਾਨਦਾਰੀ ਬੰਦ ਕਰ ਲਓ, ਕਿਉਂਕਿ ਕੋਈ ਵੀ ਬੰਦਾ ਟੈਟੂ ਬਣਵਾਉਂਦਾ ਨਾ, ਉਹਨਾਂ ਨੂੰ ਗਲਤ ਸਮਝਿਆ ਜਾਂਦਾ। ਟੈਟੂ ਇੱਕ ਚੀਜ਼ ਆ ਤੇ ਬੋਡੀ ਸਭ ਦੀ ਆਪਣੀ ਆਪਣੀ ਹੁੰਦੀ ਆ। ਆਪਾਂ ਨੂੰ ਕਿਸੇ ਦੇ ਬੋਡੀ ਤੇ ਬੋਲਣਾ ਕਿਸੇ ਦਾ ਹੱਕ ਨਹੀਂ ਹੁੰਦਾ। ਬੋਡੀ ਸ਼ੇਮਿੰਗ ਕਰਨੀ ਸਭ ਤੋਂ ਵੱਡੀ ਗਲਤ ਚੀਜ਼ ਮੰਨੀ ਜਾਂਦੀ ਹੈ। ਜੇ ਬੰਦੇ ਨੇ ਟੈਟੂ ਬਣਵਾ ਰੱਖੇ ਨੇ, it means ਉਹ ਬੰਦਾ ਗਲਤ ਹੈ? ਨਹੀਂ, ਨਹੀਂ, ਬਿਲਕੁਲ ਵੀ ਨਹੀਂ ਗਲਤ ਹੈਗਾ। ਤੇ ਫਿਰ ਉਹਨਾਂ ਦਾ ਵਿਚਾਰਿਆਂ ਦੀ, ਜਿਹੜੇ ਬੰਦੇ ਆਰਟਿਸਟ ਨੇ, ਉਹਨਾਂ ਦੀ ਫਿਰ ਉਹ ਦੁਕਾਨਾਂ
ਉਹ ਭੈਣ ਨਾ ਗੱਲ ਸੁਣ ਲੈ ਇੱਕ ਮਿੰਟ। ਤੂੰ ਹੁਣ ਤੇਰਾ ਬਣਦਾ ਵੇਖੀਂ ਕੀ ਹੈ ਤੇਰੀ ਮਾਂ ਦਾ ਤੇ ਤੇਰੇ ਮਾਮੇ ਦਾ। ਇਹ ਹੁਣ ਤੈਨੂੰ ਮੈਂ ਉਦੋਂ ਦੱਸਿਆ ਸੀ ਤੈਨੂੰ, ਮੈਂ ਤੇਰੇ ਪਿੰਡ 'ਚ ਮੈਂ ਤਾੜੀ ਮਾਰ ਕੇ ਨਿਕਲਿਆ। ਕੋਈ ਤੇਰਾ ਸ਼ਰੀਕਾ ਨੇੜੇ ਨਹੀਂ ਆਇਆ, ਕੋਈ ਹੋਰ ਨਾ, ਸਾਰੇ ਪਿੰਡ ਨੂੰ ਪਤਾ ਹੈ। ਮੈਂ ਫਿਰ ਪਿੰਡ 'ਚ ਤਾੜੀ ਮਾਰ ਕੇ ਨਿਕਲਿਆ ਜੱਟ ਮੁੱਛਾਂ ਨੂੰ ਵੱਟ ਦੇ ਕੇ। ਭੈਣ ਤੇਰੀ ਜਿਹੜੀ ਭੈਣ ਹੈ ਨਾ, ਤੇਰੀ ਜਿਹੜੀ ਮਾਂ ਨਿਕਲਿਆ ਫਿਰ ਤੇਰੇ ਪਿੰਡ ਦੇ ਵਿੱਚ ਮੈਂ ਬੁਲਾਵਾਂਗਾ ਮੈਂ ਤੈਨੂੰ ਇੰਡੀਆ ਹੁਣ। ਤੂੰ ਵੇਂਹਦਾ ਰਹੋ, ਬਣਦਾ ਪੁੱਤ ਕੀ ਹੈ। ਤੁਹਾਡੀ ਨਾਲ ਤੂੰ ਮੈਂ ਦਿੱਤਾ ਨਾ ਉੱਥੇ ਨਾ ਉੱਥੇ ਤੂੰ ਨਾ ਕਿ ਨਾ ਤੂੰ ਮੈਂ ਤੂੰ ਐਂ ਕਰੀਂ, ਆਪਣੀ ਭੈਣ ਦਾ ਵਿਆਹ ਕਰਾ ਕੇ ਵਿਖਾਈਂ।
ਪਹਿਲੀ ਗੱਲ ਤੇ ਮੈਂ ਚੋਰ ਨਹੀਂ, ਮੈਂ ਬਣਾਣੀ ਹੈ, ਬਣਾਣੀ ਹੈ, ਤੁਸੀਂ ਮੈਨੂੰ ਫਸਾਉਣਾ ਉਲਟ। ਸ਼ਿਟ, ਓ ਸ਼ਿਟ ਮੈਨ, ਇਹਨਾਂ ਨੂੰ ਤੁਸੀਂ ਵੱਡੇ ਲੋਕ ਬੋਲੋਗੇ। ਐਂਡ ਮੇਰੇ ਕੱਪੜੇ, ਸ਼ਿਟ, ਕਿੱਦਾਂ ਮੇਰੇ ਕੱਪੜੇ ਰੱਖੇ ਆ ਮੇਰੇ ਜਾਣ ਤੋਂ ਬਾਅਦ, ਇੰਨੇ ਮਹਿੰਗੇ ਮੇਰੇ ਸੂਟ, ਇਹਨਾਂ ਨੂੰ ਨਾ ਡੁੱਬ ਕੇ ਮਰ ਜਾਣਾ ਚਾਹੀਦਾ ਆ। ਸ਼ਿਟ ਮੈਨ, ਓ ਗੌਡ, ਮੇਰੇ ਇੰਨੇ ਹੈਵੀ ਸੂਟ, ਮੇਰਾ ਇੰਨਾ ਮਹਿੰਗੇ ਕੱਪੜੇ। Okay, that's fine, no worries, Gurpreet.
ਇਹ ਗੁਰਕੌਰ ਦਾ ਭਰਾ, ਇਹ ਮੇਰੀ ਜਿਹੜੀ ਭੈਣ ਆ ਪੱਤਰਕਾਰ, ਇਹਨੂੰ ਫੋਨ ਕਰਕੇ ਇਹਦੇ ਤੇ ਡੈਫਾਮੇਸ਼ਨ ਪਾਉਣ ਦੀਆਂ ਧਮਕੀਆਂ ਦੇ ਰਿਹਾ ਕਿ ਤੁਸੀਂ, ਇਹ ਸਾਡਾ ਨਿੱਜੀ ਮਾਮਲਾ ਆ ਜੀ, ਤੇ ਤੁਸੀਂ ਸਾਡੇ ਭੈਣ ਨੂੰ ਕਿਉਂ ਬਦਨਾਮ ਕਰ ਰਹੇ ਆ? ਪਹਿਲਾਂ ਮੈਨੂੰ ਇਹ ਦੱਸੋ ਵੀ ਇਹ ਨਿੱਜੀ ਮਾਮਲਾ ਰਹਿ ਕਿੱਥੋਂ ਗਿਆ? ਤੁਸੀਂ ਪੇਜਾਂ ਤੇ ਤੁਸੀਂ ਪਵਾਤਾ, ਪੋਡਕਾਸਟ ਥਾਂ ਥਾਂ ਤੁਸੀਂ ਕਰ ਲਏ, ਡੈਫਾਮੇਸ਼ਨ ਫਿਰ ਮੁੰਡੇ ਵੱਲੋਂ ਨਹੀਂ ਬਣਦੀ? ਤੁਸੀਂ ਮੁੰਡੇ ਦੀ ਮਾਂ ਨੂੰ ਕੀ ਕੁਝ ਕਹਾਇਆ, ਉਹਦੇ ਰਿਸ਼ਤੇਦਾਰਾਂ ਨੂੰ ਕੀ ਕੁਝ ਕਹਾਇਆ, ਮੁੰਡੇ ਨੂੰ ਇੰਨਾ ਗਲਤ ਸਾਬਤ ਕਰਤਾ, ਹਨਾ? ਜੇ ਤੁਸੀਂ ਮਤਲਬ ਇੱਕ ਕੁੜੀ ਨੂੰ ਜ਼ਿਆਦਾ ਸਿੰਪਥੀ ਆ ਤੇ ਮੁੰਡੇ ਨੂੰ ਘੱਟ ਵਾ। ਜੇ ਅਗਲੀ ਨੇ ਪਹਿਲਾਂ ਤੇਰੀ ਇੰਟਰਵਿਊ ਕੀਤੀ ਸੀ ਨਾ, ਅਗਲੀ ਨੂੰ ਬਾਅਦ ਚੋਂ ਪਤਾ ਲੱਗ ਗਿਆ ਕਿ ਹਾਂ ਬਈ ਤੁਸੀਂ ਝੂਠੇ ਹੋ, ਤੇ ਅਗਲੀ ਨੇ ਫਿਰ ਦੂਜਾ ਪੱਖ ਵੀ ਦਿਖਾਤਾ। ਹਾਂ, ਜਿਹੜਾ ਤੁਹਾਡੀ ਸਪੋਰਟ ਕਰੇ ਉਹ ਬੰਦਾ ਠੀਕ ਆ, ਜਿਹੜਾ ਸੱਚਾਈ ਦਿਖਾਏ ਉਹ ਬੰਦਾ ਮਾੜਾ, ਉਹਨੂੰ ਗਾਲਾਂ ਕੱਢੋ, ਉਹਨੂੰ ਧਮਕੀਆਂ ਦਵੋ। ਤੇ ਇਟਲੀ ਵਾਲੇ ਬਾਈ, ਤੈਨੂੰ ਮੈਂ ਬੜਾ ਵਧੀਆ ਸਮਝਦਾ ਸੀ, ਥੋੜ੍ਹਾ ਜਿਹਾ ਅਕਲੋਂ ਕੰਮ ਲੈ ਲਈਦਾ ਹੁੰਦਾ ਮੇਰਾ ਭਰਾ।